Hello students, this is Gurpreet. Welcome to my YouTube channel D Studies. ਅੱਜ ਦਾ ਜੋ ਆਪਣਾ ਵੀਡੀਓ ਰਹਿਣ ਵਾਲਾ ਹੈ, ਉਹ ਤੁਹਾਡਾ ਜੋ ਕਿ ਹਿੰਦੀ ਦਾ holiday homework ਹੈ, ਉਸ ਦੇ ਰਿਗਾਰਡਿੰਗ ਰਹਿਣ ਵਾਲਾ ਹੈ। ਕਲਾਸ ਰਹਿਣ ਵਾਲੀ ਆਪਣੀ 7ਵੀਂ। ਤਾਂ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡਾ ਜੋ ਕਿ ਸਾਰਾ holiday homework ਹੈ ਹਿੰਦੀ ਦਾ, ਕਲਾਸ 7ਵੀਂ ਦਾ, ਉਸ ਨੂੰ ਸੋਲਵ ਕਰਾਂਗੇ। ਤਾਂ ਇਸ ਦੇ ਨਾਲ ਹੀ ਸ਼ੁਰੂ ਕਰਦੇ ਆਪਣੀ ਅੱਜ ਦੀ ਵੀਡੀਓ। ਇਸ ਤੋਂ ਪਹਿਲਾਂ ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਅਗਰ ਵੀਡੀਓ ਮੇਰੇ ਪਸੰਦ ਆ ਰਹੇ ਆ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰੋ। ਇਸ ਦੇ ਨਾਲ ਹੀ ਚੱਲਦੇ ਹਾਂ ਆਪਣੀ ਵੀਡੀਓ ਦੇ ਵੱਲ, ਦੇਖਦੇ ਹਾਂ ਤੁਹਾਡਾ ਕੀ ਹੈ syllabus ਤੇ ਉਸ ਨੂੰ ਅੱਜ ਆਪਾਂ ਸੋਲਵ ਕਰਾਂਗੇ ਕਲਾਸ 7ਵੀਂ ਦਾ ਹਿੰਦੀ ਦਾ। ਠੀਕ ਹੈ ਜੀ। ਤਾਂ ਨੰਬਰ 1 ਤੇ ਹੈ ਜੀ, पाठ 1 से 5 तक का अभ्यास कार्य ਕਾਪੀ ਪਰ ਕਰਨਾ। ਹਾਂਜੀ, ਤਾਂ ਜੋ ਤੁਹਾਡੇ ਪਾਠ ਨੇ 1 ਤੋਂ ਲੈ ਕੇ 5 ਤੱਕ, ਉਹਨਾਂ ਦੀ ਜੋ ਐਕਸਰਸਾਈਜ਼ ਆ, ਉਸ ਨੂੰ ਤੁਸੀਂ ਕਾਪੀ ਤੇ ਕਰਨਾ। ਨੋਟ ਦੇਖ ਲਓ ਇਹਦਾ, जिन्होंने अभी तक नहीं किया, सिर्फ उन छात्रों ने ही करना है। ਹਾਂਜੀ, ਜਿਨ੍ਹਾਂ ਦਾ ਕੰਮ ਪੈਂਡਿੰਗ ਆ ਬੱਚਿਆਂ ਦਾ, ਉਹਨਾਂ ਨੇ ਸਿਰਫ ਇਹ ਜੋ ਕਿ 1 ਤੋਂ ਲੈ ਕੇ 5 ਤੱਕ ਅਭਿਆਸ ਹੈਗਾ, ਉਹ ਕਰਨਾਗਾ। ਬਾਕੀ ਬੱਚਿਆਂ ਨੇ ਨਹੀਂ ਕਰਨਾ ਹੈਗਾ ਜਿਨ੍ਹਾਂ ਦਾ ਕੰਪਲੀਟ ਹੈਗਾ। ਠੀਕ ਹੈ ਜੀ। ਨੈਕਸਟ ਨੰਬਰ 2 ਤੇ ਆ ਗਿਆ, 10 श्लोक हिंदी की ਕਾਪੀ ਪਰ करें। ਸ਼ਲੋਕ ਮਤਲਬ ਤੁਸੀਂ ਕੀ ਆ 10 ਪੇਜ ਲਿਖਣੇ ਹੈਗੇ ਜੋ ਕਿ ਤੁਹਾਡੀ ਹਿੰਦੀ ਦੀ ਨੋਟਬੁੱਕ ਆ, ਉਸ ਦੇ ਉੱਪਰ ਸੁੰਦਰ ਲਿਖਾਈ ਦੇ। ਠੀਕ ਹੈ ਜੀ। ਇਹਦੇ ਨਾਲ ਕੀ ਹੋਊਗਾ? ਤੁਹਾਡੀ ਜੋ ਕਿ ਰਾਈਟਿੰਗ ਆ, ਉਹ ਇੰਪਰੂਵ ਹੋਵੇਗੀ, ਮਤਲਬ ਸੋਹਣੀ ਬਣੇਗੀ ਤੁਹਾਡੀ ਰਾਈਟਿੰਗ। ਇਸ ਲਈ ਤੁਹਾਨੂੰ ਇਹ 10 ਸ਼ਲੋਕ ਦਿੱਤੇ ਗਏ ਹਨ। ਤੁਸੀਂ ਛੁੱਟੀਆਂ ਦੇ ਦੌਰਾਨ ਜੋ ਕਿ ਆਪਣੀ ਹਿੰਦੀ ਦੀ ਨੋਟਬੁੱਕ ਆ ਹੋਮਵਰਕ ਵਾਲੀ, ਉਸ ਦੇ ਉੱਪਰ 10 ਸ਼ਲੋਕ ਲਿਖਣੇ ਹੈਗੇ ਸੁੰਦਰ ਲਿਖਾਈ ਦੇ। ਨੈਕਸਟ ਹੈਗਾ ਨੰਬਰ 3 ਤੇ, पाठ्यक्रम आधारित व्याकरण, ਜੋ ਕਿ ਤੁਹਾਡਾ ਹੈ संज्ञा, सर्वनाम, क्रिया के किसी भी विषय पर तीन ਚਾਰਟ ਤਿਆਰ करें। ਹਾਂਜੀ, ਤਾਂ ਜੋ ਇਹ ਤੁਹਾਡੇ ਟੌਪਿਕ ਹੈ ਤਿੰਨ, ਸੰਗਿਆ, ਸਰਬਨਾਮ ਤੇ ਕਿਰਿਆ, ਇਹਨਾਂ ਦੇ ਤੁਸੀਂ ਕੋਈ ਵੀ ਵਿਸ਼ੇ ਤੇ ਤਿੰਨ ਚਾਰਟ ਤਿਆਰ ਕਰਨੇ ਹੈਗੇ। ਇਹ ਮੈਂ ਤੁਹਾਨੂੰ ਆਈਡੀਆ ਦਿੰਨੀ ਹੈਗੀ ਕਿ ਤੁਸੀਂ ਕਿਵੇਂ ਤਿਆਰ ਕਰ ਸਕਦੇ ਹੋਗੇ। ਠੀਕ ਹੈ ਜੀ। ਹਾਂਜੀ, ਤਾਂ ਤੁਸੀਂ ਜੋ ਕਿ ਸੰਗਿਆ ਦਾ ਚਾਰਟ ਹੈਗਾ, ਉਸ ਨੂੰ ਇਸ ਤਰ੍ਹਾਂ ਤਿਆਰ ਕਰ ਸਕਦੇ ਹੋਗੇ। ਪਹਿਲਾਂ ਤੁਸੀਂ ਉਹਦੀ ਪਰਿਭਾਸ਼ਾ ਦੱਸੋਗੇ ਵੀ ਸੰਗਿਆ ਕੀ ਹੁੰਦੀ ਹੈ। ਫਿਰ ਤੁਸੀਂ ਕਿਸੇ ਵੀ ਡਿਜ਼ਾਈਨ ਵਿੱਚ ਉਸ ਨੂੰ ਤਿਆਰ ਕਰ ਸਕਦੇ ਹੋਗੇ, ਜਿਵੇਂ ਵਿਅਕਤੀਵਾਚਕ, ਉਹਦੇ ਜੋ ਕਿ ਐਗਜ਼ਾਮਪਲ ਦਿੱਤੇ ਹੋਏ ਹਨ, ਜਾਤੀਵਾਚਕ, ਭਾਵਵਾਚਕ, ਸਮੂਹਵਾਚਕ, ਦਰਵਯਵਾਚਕ, ਇਹ ਸਾਰੇ ਇਹਨਾਂ ਦੇ ਨਾਲ ਨਾਲ ਐਗਜ਼ਾਮਪਲ ਵੀ ਦਿੱਤੇ ਹੋਏ ਹਨ। ਠੀਕ ਹੈ ਜੀ। ਨੈਕਸਟ ਦੇਖ ਲਓ, ਇਸ ਤਰ੍ਹਾਂ ਵੀ ਬਣਾਇਆ ਜਾ ਸਕਦਾ ਹੈਗਾ, ਇਹ ਬਹੁਤ ਅਟਰੈਕਟਿਵ ਵੀ ਲੱਗਦਾ। ਠੀਕ ਹੈ ਜੀ। ਐਗਜ਼ਾਮਪਲਸ ਵੀ ਨਾਲ ਦੇਣੀਆਂ ਗਾ ਤੇ ਪਰਿਭਾਸ਼ਾ ਵੀ ਨਾਲ ਜ਼ਰੂਰੀ ਨੋਟ ਡਾਊਨ ਕਰਨੀ ਹੈਗੀ, ਜੋ ਵੀ ਤੁਹਾਡਾ ਚਾਰਟ ਹੋਵੇਗਾ। ਠੀਕ ਹੈ ਜੀ। ਇਹ ਵਾਲਾ ਆਈਡੀਆ ਗਾ, ਇਸ ਤਰ੍ਹਾਂ ਤੁਸੀਂ ਬਣਾ ਸਕਦੇ ਹੋਗੇ। ਹਾਂਜੀ, ਇਸ ਤਰ੍ਹਾਂ ਵੀ ਤੁਸੀਂ ਕਿਸੇ ਵੀ ਤਰੀਕੇ ਨਾਲ ਜੋ ਕਿ ਤੁਹਾਡਾ ਚਾਰਟ ਬਣਾ ਸਕਦੇ ਹੋਗੇ ਸੰਗਿਆ ਦਾ। ਹਾਂਜੀ, ਤਾਂ ਇੱਕ ਇਹ ਵਾਲਾ ਆਈਡੀਆ, ਇਸ ਤਰ੍ਹਾਂ ਤੁਸੀਂ ਜੋ ਕਿ ਸੰਗਿਆ ਦਾ ਚਾਰਟ ਬਣਾ ਸਕਦੇ ਹੋਗੇ। ਠੀਕ ਹੈ ਜੀ। ਇਹਦੇ ਵਿੱਚੋਂ ਤੁਹਾਨੂੰ ਕੋਈ ਵੀ ਆਈਡੀਆ ਚੰਗਾ ਲੱਗਦਾ ਤਾਂ ਤੁਸੀਂ ਉਸ ਦੇ ਰਿਗਾਰਡਿੰਗ ਚਾਰਟ ਬਣਾ ਸਕਦੇ ਹੋਗੇ ਉਸ ਦੇ ਅਕੋਰਡਿੰਗ। ਠੀਕ ਹੈ ਜੀ। ਇੱਕ ਇਹ ਵਾਲਾ ਗਾ। ਹਾਂਜੀ, ਠੀਕ ਹੈ ਜੀ। ਜਿਵੇਂ ਕਿ ਇਹਦੇ ਵਿੱਚ ਪਰਿਭਾਸ਼ਾ ਦਿੱਤੀ ਹੋਈ ਹੈਗੀ ਤੇ ਜੋ ਤੁਹਾਡੇ ਭੇਦ ਹੈਗੇ ਉਹ ਦੱਸੇ ਹੋਏ ਹਨ। ਤਾਂ ਮੈਂ ਤੁਹਾਡੇ ਨਾਲ ਬਹੁਤ ਸਾਰੇ ਆਈਡੀਆਜ਼ ਸ਼ੇਅਰ ਕਰਤੇ, ਡਿਸਕਸ ਕਰ ਲਏ। ਤਾਂ ਹੁਣ ਤੁਸੀਂ ਇਹਦੇ ਵਿੱਚ ਕੋਈ ਵੀ ਇੱਕ ਆਈਡੀਆ ਚੂਜ਼ ਕਰਕੇ ਚਾਰਟ ਬਣਾ ਸਕਦੇ ਹੋਗੇ। ਨੈਕਸਟ ਚੱਲਦੇ ਆਂਗੇ ਜੋ ਤੁਹਾਡਾ ਸਰਬਨਾਮ ਦਾ ਗਾ। ਹਾਂਜੀ, ਤਾਂ ਇਹ ਤੁਹਾਡਾ ਸਰਬਨਾਮ ਦੇ ਰਿਗਾਰਡਿੰਗ ਚਾਰਟ ਹੈਗਾ। ਇਹ ਤੁਹਾਡੇ ਜੋ ਕਿ ਭੇਦ ਵੀ ਦਿੱਤੇ ਹੋਏ ਹਨ ਤੇ ਤੁਹਾਡੇ ਭੇਦਾਂ ਦੇ ਨਾਲ ਐਗਜ਼ਾਮਪਲਸ ਵੀ ਦਿੱਤੇ ਹੋਏ ਹਨ। ਠੀਕ ਹੈ ਜੀ। ਤੁਹਾਨੂੰ ਕੋਈ ਵੀ ਆਈਡੀਆ ਚੰਗਾ ਲੱਗਦਾ ਤਾਂ ਤੁਸੀਂ ਉਸ ਦੇ ਅਕੋਰਡਿੰਗ ਆਪਣਾ ਜੋ ਕਿ ਚਾਰਟ ਬਣਾ ਸਕਦੇ ਹੋਗੇ। ਠੀਕ ਹੈ ਜੀ। ਬਹੁਤ ਹੀ ਸਿੰਪਲ ਤਰੀਕੇ ਨਾਲ ਬਣਾਏ ਹੋਏ ਨੇ ਇਹ ਚਾਰਟ। ਇਹ ਦੇਖ ਲਓ। ਇਹ ਤੁਹਾਡੀ ਕਿਰਿਆ ਦੇ ਨਾਲ ਰਿਲੇਟਡ ਹੈਗੇ। ਠੀਕ ਹੈ ਜੀ। ਪਰਿਭਾਸ਼ਾ ਦਿੱਤੀ ਹੋਈ ਹੈ ਤੇ ਉਹਦੇ ਭੇਦ ਦਿੱਤੇ ਹੋਏ ਹਨ। ਤੁਸੀਂ ਇਹਦੇ ਵਿੱਚੋਂ ਚਾਰਟ ਵੀਡੀਓ ਨੂੰ ਪੌਜ਼ ਕਰਕੇ ਬਣਾ ਸਕਦੇ ਹੋਗੇ। ਇਹ ਤੁਹਾਡੇ ਕਿਰਿਆ ਨਾਲ ਰਿਲੇਟਡ ਚਾਰਟ ਨੇ ਕਿ ਤੁਸੀਂ ਕਿਵੇਂ ਬਣਾ ਸਕਦੇ ਹੋਗੇ। ਨੈਕਸਟ ਚੱਲਦੇ ਹਾਂ ਇਸ ਦੇ ਨਾਲ ਹੀ। ਹਾਂਜੀ, गर्मियों की छुट्टियों में अपने घनिष्ठ मित्र को छुट्टियां एक साथ मनाने के लिए निमंत्रण पत्र। ਇੱਕ ਤਾਂ ਇਹ ਕਰਨਾ ਗਾ ਜੀ। एक खिड़की का शीशा टूट जाने पर क्षमा याचना करते हुए प्रार्थना पत्र याद करें। ਹਾਂਜੀ, ਦੋਨਾਂ ਨੂੰ ਆਪਾਂ ਦੇਖ ਲੈਂਦੇ ਹੈਗੇ। ਹਾਂਜੀ, ਤਾਂ ਇਹ ਤੁਹਾਡਾ ਜੋ ਕਿ ਪ੍ਰਾਰਥਨਾ ਪੱਤਰ ਹੈਗਾ। ਪਹਿਲਾਂ ਕੀ ਤੁਸੀਂ ਲਿਖਣਾ? ਐਡਰੈਸ ਲਿਖਣਾ ਗਾ, ਫਿਰ ਜਿਸ ਨੂੰ ਵੀ ਤੁਸੀਂ ਪੱਤਰ ਲਿਖ ਰਹੇ ਹੋਗੇ ਉਸ ਦਾ ਨਾਮ। यहाँ सब सकुशल है और तुम्हें सानंद चाहते हैं। मेरी वार्षिक परीक्षा पूरी हो गई, तुम्हारी परीक्षा भी समाप्त हो गई होगी। मेरी हार्दिक इच्छा है कि इस बार ग्रीष्म अवकाश में तुम हमारे यहाँ आ जाओ। मैंने माता जी से इस संबंध में स्वीकृति ले ली है। यहाँ उदयपुर में अनेक पर्यटन स्थल है। दोनों मित्र साथ साथ रहकर ग्रीष्म काल का सुखद उपभोग कर सकेंगे। मेरा यह आग्रह अवश्य ही स्वीकार करना। अपने पिताजी और माता जी को मेरा प्रणाम कहना। ਲਾਸਟ ਤੇ ਤੁਸੀਂ ਕੀ ਕਰੋਗੇ? ਆਪਣਾ ਜੋ ਕਿ ਨਾਮ ਲਿਖ ਦੋਗੇ, ਤੁਹਾਰਾ ਮਿੱਤਰ ਜਾਂ ਸਨੇਹੀ ਲਿਖ ਕੇ, ਠੀਕ ਹੈ ਜੀ। ਤੁਹਾਰਾ ਮਿੱਤਰ, ਆਪਾਂ ਆਪਣੇ ਮਿੱਤਰ ਨੂੰ ਲਿਖਣੀ ਹੈ ਤਾਂ ਇੱਥੇ ਮਿੱਤਰ ਆ ਜਾਏਗਾ, ਠੀਕ ਹੈ, ਮਿੱਤਰ, ਠੀਕ ਹੈ ਜੀ। ਇੱਕ ਹੋਰ ਦਿਖਾ ਦਿੰਦੀ ਹਾਂ ਮੈਂ ਤੁਹਾਨੂੰ। ਹਾਂਜੀ, ਤਾਂ ਇਹ ਵਾਲਾ ਹੈਗਾ ਜੋ ਕਿ ਐਡਰੈਸ ਹੋਵੇਗਾ, ਉਹ ਇਸ ਤਰਫ ਆਏਗਾ। प्रिय मित्र राकेश, अगले सप्ताह से गर्मी की छुट्टियां आरंभ हो रही है। स्कूल 2 मास तक, ਆਪਣਾ ਇੱਥੇ ਲਿਖਾਂਗੇ ਆਪਾਂ 1 मास तक, ठीक है, एक मास तक बंद रहेगा। इस बार मैंने छुट्टियों के दिन अपने चाचा जी के यहाँ शिमला में बिताने का निश्चय किया है। मित्र, यदि तुम भी मेरे साथ चलो तो मज़ा आ जाएगा। वहाँ हम मिलकर पढ़ेंगे और शाम के समय वहाँ के प्राकृतिक दृश्यों का आनंद लेंगे। शिमला में मेरे चाचा जी का एक बहुत बड़ा मकान है। हमें वहाँ रहने में कोई तुम छुट्टी आरंभ होते ही मेरे पास पहुँच जाओगे। यहाँ से अगले ही दिन हम शिमला के लिए रवाना हो जाएंगे। ਠੀਕ ਹੈ ਜੀ। ਤਾਂ ਲਾਸਟ ਤੇ ਆਪਾਂ ਲਿਖਾਂਗੇ ਤੁਹਾਰਾ ਮਿੱਤਰ ਇੱਧਰਲੀ ਸਾਈਡ, ਠੀਕ ਹੈ ਜੀ। ਤੇ ਇਹ ਤੁਹਾਡਾ ਜੋ ਕਿ ਪੱਤਰ ਸੀਗਾ, ਇਹ ਰਾਈਟ ਔਨ ਕਰਨਾਗਾ ਤੁਸੀਂ। ਨੈਕਸਟ ਚੱਲਦੇ ਆਂਗੇ। खिड़की का शीशा टूट जाने पर, ਉਹ ਤੁਸੀਂ ਯਾਦ ਕਰਨਾਗਾ।
ਹਾਂਜੀ, ਪਹਿਲਾਂ ਤੁਸੀਂ ਐਡਰੈਸ ਲਿਖੋਗੇ, ਫਿਰ ਵਿਸ਼ਾ ਲਿਖੋਗੇ ਤੇ ਫਿਰ ਜਿਸ ਨੂੰ ਤੁਸੀਂ ਪੱਤਰ ਲਿਖ ਰਹੇ ਹੋਗੇ ਉਹਦੇ ਬਾਰੇ ਲਿਖੋਗੇ। ਨੈਕਸਟ ਤੁਹਾਡਾ ਜੋ ਕਿ ਪੱਤਰ ਹੋ ਜਾਵੇਗਾ ਉਹ, अत्यंत विनम्रता पूर्वक मैं आपसे यह निवेदन करना चाहती हूँ कि मैं आपके मैरिज होम के बगल में रहता हूँ, चाहती हूँ नहीं, चाहता हूँ, आपके मैरिज होम के बगल में रहता हूँ। जैसा कि आपको पता ही है कि आपके संस्थान के बगल में एक खेल का मैदान है। कल क्रिकेट खेलते हुए आपके मैरिज होम के कमरे की खिड़की का शीशा टूट गया, इसलिए इसके लिए मैं बहुत शर्मिंदा हूँ। आपसे विनम्र निवेदन है कि इस कृत्य के लिए आप मुझे क्षमा कर दें। आपके द्वारा किए गए इस उपकार के लिए मैं आपका सदा आभारी रहूँगा। ਠੀਕ ਹੈ ਜੀ। ਨੈਕਸਟ ਹੈ ਤੁਹਾਡਾ ਜੋ ਕਿ ਨਾਮ ਆ ਜਾਏਗਾ, ਸਧਨਿਆਵਾਦ ਭਵਦੀਪ। ਠੀਕ ਹੈ ਜੀ। ਹਾਂਜੀ, ਇੱਕ ਇਹ ਵਾਲਾ ਗਾ, ਜੋ ਵੀ ਤੁਹਾਨੂੰ ਚੰਗਾ ਲੱਗਦਾ ਗਾ ਉਹ ਤੁਸੀਂ ਯਾਦ ਕਰ ਸਕਦੇ ਹੋਗੇ, ਰਾਈਟ ਡਾਊਨ ਕਰ ਸਕਦੇ ਹੋਗੇ। ਠੀਕ ਹੈ ਜੀ। ਨੈਕਸਟ ਹੈ ਤੁਹਾਡਾ ਨੰਬਰ 5 ਤੇ, पाठ्यक्रम में से किसी एक कविता को याद करें व उसको सस्वर गाकर वीडियो बनाकर अपने अध्यापक को भेजें। ਹਾਂਜੀ, ਇਹ ਆਪਾਂ ਡਿਸਕਸ ਕਰ ਲੈਂਦੇ ਹਾਂ ਕਿ ਤੁਸੀਂ ਇਹ ਕਿਵੇਂ ਕਰਨੇ ਆ। ਨੈਕਸਟ ਆ ਤੁਹਾਡਾ ਅਪ੍ਰੈਲ ਮਈ ਪਾਠ्यक्रम की दोहराई। ਹਾਂਜੀ, ਤਾਂ ਜੋ ਤੁਹਾਡੇ ਬਾਈ ਮੰਥਲੀ ਟੈਸਟ ਹੋਣਗੇ ਉਹ ਕੀ ਆ, ਇਹਨਾਂ ਵਿੱਚੋਂ ਹੀ ਆਉਣਗੇ। ਇਸ ਲਈ ਤੁਸੀਂ ਜੋ ਕਿ ਅਪ੍ਰੈਲ ਮਈ ਦਾ ਜੋ ਤੁਹਾਡਾ syllabus ਹੈ ਉਹਦੀ ਦੁਹਰਾਈ ਜ਼ਰੂਰ ਕਰਨੀ ਹੈ ਡਿਊਰਿੰਗ holiday, ਤਾਂ ਕਿ ਤੁਹਾਡੀ ਜੋ ਕਿ ਪ੍ਰੈਪਰੇਸ਼ਨ ਹੋ ਜਾਵੇ ਐਗਜ਼ਾਮ ਦੀ। ਨੈਕਸਟ ਹੈਗਾ ਨੰਬਰ 7 ਤੇ, गर्मी बहुत पड़ रही है, सो घर पर रहे, सुरक्षित रहे, अधिक से अधिक पेड़ लगाए। ਹਾਂਜੀ, ਤਾਂ ਆਪਾਂ ਨੂੰ ਜਿਵੇਂ ਕਿ ਪਤਾ ਹੀ ਹੈ ਕਿ ਗਰਮੀ ਦਾ ਮੌਸਮ ਆ, ਤਾਂ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਇਸ ਵਾਰ ਸਾਰੇ ਸਾਲਾਂ ਦੇ ਨਾਲੋਂ ਜ਼ਿਆਦਾ। ਤਾਂ ਇਸ ਲਈ ਜ਼ਿਆਦਾ ਤੋਂ ਜ਼ਿਆਦਾ ਕੀ ਆ, ਆਪਣੇ ਆਪ ਨੂੰ ਸੁਰੱਖਿਅਤ ਰੱਖਣ ਲਈ ਘਰ ਵਿੱਚ ਰਹੋ ਅਤੇ ਜ਼ਿਆਦਾ ਤੋਂ ਜ਼ਿਆਦਾ ਪੇੜ ਲਗਾਓ ਤਾਂ ਕਿ ਗਰਮੀ ਤੋਂ ਬਚਿਆ ਜਾ ਸਕੇ। ਤਾਂ ਆਪਾਂ ਜੋ ਕਿ ਤੁਹਾਡਾ ਨੰਬਰ 5 ਹੈਗਾ ਉਸ ਨੂੰ ਡਿਸਕਸ ਕਰ ਲੈਂਦੇ ਹਾਂ। ਜਿਹੜੀ ਤੁਸੀਂ ਕਵਿਤਾ ਆਪਣੇ ਟੀਚਰ ਨੂੰ ਵੀਡੀਓ ਬਣਾ ਕੇ ਭੇਜਣੀ ਆ, ਉਹ ਤੁਸੀਂ ਆਪਣੇ syllabus ਵਿੱਚੋਂ ਕੋਈ ਵੀ ਇੱਕ ਕਵਿਤਾ ਜੋ ਤੁਹਾਨੂੰ ਵਧੀਆ ਲੱਗਦੀ ਹੈ ਉਸ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋਗੇ।
ਤਾਂ ਦੇਖਦੇ ਹਾਂ ਕਿ ਤੁਸੀਂ, ਮੈਂ ਤੁਹਾਨੂੰ ਇੱਕ ਕਵਿਤਾ ਕਰਵਾ ਦਿੰਦੀ ਹਾਂ, ਤੁਸੀਂ ਆਪਣੀ ਮਰਜ਼ੀ ਨਾਲ ਕੋਈ ਵੀ ਕਵਿਤਾ ਭੇਜ ਸਕਦੇ ਹੋਗੇ ਜੋ ਤੁਹਾਨੂੰ ਚੰਗੀ ਲੱਗਦੀ ਹੈ। ਹਾਂਜੀ, ਤਾਂ ਇਹ ਤੁਹਾਡੀ ਜੋ ਕਿ ਕਲਾਸ ਸੱਤਵੀਂ ਦੀ ਆਰੀ ਵਰਖਾ ਕਵਿਤਾ ਬੁੱਕ ਵਿੱਚ ਆ। ਤਾਂ ਦੇਖ ਲੈਂਦੇ ਹਾਂ ਇਹਨੂੰ, ਤੁਸੀਂ ਇਸ ਨੂੰ ਕਿਵੇਂ ਮਤਲਬ ਗਾ ਕੇ ਵੀਡੀਓ ਬਣਾਉਣੀ ਆ। ਜਿਵੇਂ ਕਿ ਹੈ, ਆਰੀ ਵਰਖਾ ਆਰੀ ਵਰਖਾ, इस तपती धरा पर अपना शीतल बरसा। पेड़ सब ठूठ भए, पंछी चहकना भूल गए, कुमला गए हैं पुष्प सारे, बिखरा दो तुम बादल कारे, सौंदर्य रहित इस प्रकृति का श्रृंगार बन के तू आ। आरी बरखा आरी बरखा, इस तपती धरा पर अपना शीतल जल बरसा। ਠੀਕ ਹੈ ਜੀ, ਨੈਕਸਟ ਦੇਖ ਲਓ। जहाँ कभी बहती है नदियाँ, सूखे पत्थर दिख रहे, सिंधु दुर्बल हो चला, वियोग तेरा कैसे सहे, अपने प्रिय के जीवन हेतु गीत मिलन के तू गा। आरी बरखा आरी बरखा, इस तपती धरा पर अपना शीतल जल बरसा। कश्तियाँ सब बच्चों की तैरने को है खड़ी हुई, उधर किसानों की भी आंखें बस तुझ पर ही है गड़ी हुई, खाली पड़ी कोठरियों में अन्न के दाने तू भर जा। आरी बरखा आरी बरखा, इस तपती धरा पर अपना शीतल जल बरसा। ਹਾਂਜੀ, ਤਾਂ ਇਹ ਤੁਹਾਡੀ ਕਵਿਤਾ ਸੀ ਜੋ ਤੁਸੀਂ ਆਪਣੇ ਟੀਚਰ ਨੂੰ ਭੇਜਣੀ ਹੈਗੀ ਰਿਕਾਰਡ ਵੀਡੀਓ ਬਣਾ ਕੇ। ਤਾਂ ਇਸ ਦੇ ਨਾਲ ਹੀ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਤਦ ਤੱਕ ਦੇ ਲਈ ਅਗਰ ਤੁਹਾਨੂੰ ਵੀਡੀਓਜ਼ ਅਤੇ ਕੰਟੈਂਟ ਪਸੰਦ ਆ ਰਿਹਾ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ। ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਲੇਟੈਸਟ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ। ਇਸ ਦੇ ਨਾਲ ਹੀ stay blessed, keep smiling and keep growing. Thank you.